ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ ਕਿਰਤੀ ਕਿਸਾਨ YouTube channel ਤੇ। ਕਿਸਾਨ ਭਰਾਵੋ, ਅੱਜ 7 ਅਕਤੂਬਰ 2024 ਨੂੰ ਸੰਗਰੂਰ ਮੰਡੀ ਬਾਸਮਤੀ ਦੇ ਰੇਟ 1509 ਤੇ 1718 ਤੇ ਦਿਖਾਉਂਦੇ ਹਾਂ ਤੁਹਾਨੂੰ ਬੋਲੀ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਜੁੜੇ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ।
2500, 5, 25, 30, 50, 55, 75, 80, 85, 90, 95, 2600 ਜੀ। 5, 10 ਜੀ, 15, 20 ਜੀ, 25, 30 ਜੀ, 35, 40, 45, 50, 55, 60 ਜੀ, 65 ਜੀ, 70, 75 ਜੀ, 80 ਜੀ, 85 ਜੀ, 90, 95, 2600, 2700, 25, 30, 30, 2730।
2730 ਰੁਪਏ ਜੀ 1509। 1692 ਵੈਰਾਈਟੀ ਜੀ।
35, 40, 45, 50, 55, 60, 65, 70, 75, 80, 85, 90, 95, 2700, 5, 10 ਜੀ, 15, 20 ਜੀ, 25, 30 ਜੀ, 35, 40, 45, 50 ਜੀ, 55, 60 ਜੀ, 65 ਜੀ, 70, 75, 80 ਜੀ, 85 ਜੀ, 90 ਜੀ, 95, 2795।
ਬਾਊ ਦਾ ਦਿਲ ਹੈ ਕਹਿੰਦੇ।
5, 10, 2710 ਹੈ ਕਿ ਡਰਾਉਣਾ ਕਿਉਂ ਹੈ? 15।
ਇੱਕ ਮਿੰਟ ਲੈਣੀ, 20 ਕਹਿ ਦੇ, 20।
20, 25, 30, 35, 40, 2840।
30, 40।
देख ले, आपका मन है।
2800 ਦੇਖ ਲੈਂਦੇ ਕੋਈ।
1692 ਜੀ, 2840 ਰੁਪਏ।
2700 ਜਾਂਦੇ ਆ ਉਧਰੇ। 2700 ਬਾਊ ਜੀ। ਦੋਨੀ। ਓਏ ਆ ਪੱਟੀ ਉਰੇ ਆ ਕੇ ਠੇਕੇਦਾਰ।
ਆ ਪੱਟ ਇੱਧਰ ਠੇਕੇਦਾਰ।
ਇਧਰੋਂ ਫੜਾਓ, ਇਧਰੋਂ।
25, 30, 35, 40, 45, 50, 55, 60, 65, 65, 65, 70, 75, 80, 85।
ਕਿਸੇ ਨੂੰ ਪੁੱਛ ਲੈ।
ਜਿਹੜੀ ਸੀ ਗੱਡੀ ਦੇਖਦੀ, ਦੇਖਦੀ ਸੀ ਗੱਡੀ।
95।
ਹੈ?
ਪੰਜ ਕਹਿ ਲੈ ਫਿਰ, ਕਹਿ। ਪੰਜ ਕਹਿ ਲੈ ਫਿਰ। ਪੁੱਛਿਆ ਸੀ ਮੈਂ ਤਾਂ। ਲੜਦਾ ਕਿਉਂ ਹੈ? 15 ਕਹਿ ਲੈ, 25 ਕਹਿ ਲੈ, 35 ਕਹਿ ਲੈ।
2835।
2835 ਰੁਪਏ ਰੇਟ 1509।
95। ਕਰੀਏ ਪੂਰੇ? ਹੈਂ? 28, 5, 10, 15, 20, 25, 25, 2825, 30, 35, 40, 45, 2845 ਰੁਪਏ ਕਾਹ ਚ ਬਾਊ ਜੀ?
2845 ਰੁਪਏ ਜੀ।
5, 25, 2700, 5, 25, 30, 50, 55, 60, 65, 2765, 70, 75, 80, 85, 90, 90, 95।
80, ਚੱਲ ਪੂਰੇ ਕਰਕੇ ਦੇਖ।
2800, 5, 10, 15, 15, 2815 ਰੁਪਏ ਲਿਖੋ ਜੀ ਅੰਬੇ ਪੂਰਾ।
2815 ਰੁਪਏ 1692, 1509।
45 ਆ ਗਈ।
5, 10 ਜੀ, 15, 50 ਜੀ, 55, 55, 60, 65, 70, 75, 80, 85, 90, 95, 2600। 5, 10 ਜੀ, 15, 20 ਜੀ, 25, 30 ਜੀ, 35, 40, 45, 50 ਜੀ, 55, 60 ਜੀ, 65 ਜੀ, 65 ਜੀ। ਹੁਣ ਦੋ ਐਂ ਜੇ ਨਾ ਕਰੋ।
ਚੱਲ ਮੇਰੀ ਕਹਿ ਦੇ 65, ਕੋਈ ਗੱਲ
65 ਜੀ, 70, 70।
70 ਕਿਹਦੀ ਹੈ?
70 ਗਣੇਸ਼ ਦੀ। ਬੋਲਿਆ ਕਿਸੇ ਨੇ ਕਿ ਚੱਲੀਏ? ਚਲੋ, 2670 ਗਣੇਸ਼ ਦੀ ਬੋਲੀ ਹੈ।
2670 ਰੁਪਏ ਜੀ, 1847, 2670 ਰੁਪਏ। ਕਿਸਾਨ ਭਰਾਵੋ, ਜੇ ਆਪਾਂ ਬਾਸਮਤੀ ਦੇ ਰੇਟਾਂ ਦੀ ਗੱਲ ਕਰੀਏ, ਪਿਛਲੇ ਹਫਤੇ ਨਾਲੋਂ 100-150 ਰੁਪਏ ਜਿਹੜੇ ਰੇਟ ਆ ਜਿਹੜਾ ਆਪਣਾ ਤੇਜ਼ ਹੀ ਹੈ। ਜਿਵੇਂ ਪਿਛਲੇ ਗੇਰੀ 2400 ਰੁਪਈਆ ਆਪਾਂ ਪਿਛਲੀ ਵੀਡੀਓ ਦੇ ਵਿੱਚ 24 ਤੋਂ 2700 ਰੁਪਏ ਦੇ ਵਿੱਚ ਵਿੱਚ ਸੀਗਾ, ਤਾਂ 28 ਤੋਂ 2900 ਰੁਪਏ ਦੇ ਵਿੱਚ ਵਿੱਚ ਆਪਾਂ ਨੂੰ 1509, 1692 ਜਾਂ 1718 ਦੇ ਰੇਟ ਆ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ ਹੈਗਾ। ਤੇ ਇੱਕ ਕਿਸਾਨ ਭਰਾਵੋ, ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਵੀ ਗਿੱਲੀ ਜ਼ਿਆਦੇ ਹੈ, ਇਹਦੇ ਕਰਕੇ ਜਿਹੜੇ ਇਹਦੀ ਕੁਆਲਿਟੀ ਕਰਕੇ ਰੇਟ ਘੱਟ ਲੱਗਦਾ ਹੈ। ਪਰ ਹੁਣ ਜਿਹੜੇ ਝੋਨੇ ਨੇਗੇ ਉਹ ਸੁੱਕ ਵੀ ਚੁੱਕੇ ਨੇਗੇ, ਤੇ ਜੇ ਆਪਾਂ ਦੇਖੀਏ ਤਾਂ ਗਧੇ ਘੋੜੇ ਦਾ ਮੁੱਲ ਇੱਕੋ ਹੀ ਹੈ, ਜੇ ਸੁੱਕਾ ਜੇ ਗਿੱਲਾ ਹੈ। ਇਹ ਨਹੀਂ ਪਤਾ ਗਿੱਲਾ 150 ਰੁਪਏ ਤੇਜ਼ ਵਿਕੇ, ਸੁੱਕਾ ਥੋੜਾ ਡਾਊਨ ਹੋ ਜੇ। ਜੇ ਆਪਾਂ ਪਿਛਲੇ ਸਾਲ ਸ਼ੁਰੂਆਤੀ ਦੇਖੀਏ ਬਾਸਮਤੀ ਦੇ ਰੇਟਾਂ ਦੇ ਵਿੱਚ ਤਾਂ ਆਪਾਂ ਨੂੰ 3000 ਪਲੱਸ 3500 ਰੁਪਈਆ ਪਿਛਲੇ ਸਾਲ ਜਿਹੜਾ ਸ਼ੁਰੂ ਸ਼ੁਰੂ ਦੇ ਵੇਖਣ ਨੂੰ ਰੇਟ ਮਿਲ ਰਿਹਾ ਸੀਗਾ। ਪਰ ਇਸ ਵਾਰ ਜੇ ਆਪਾਂ ਗੱਲ ਕਰੀਏ ਬਾਸਮਤੀ, ਕਿਸਾਨਾਂ ਨੂੰ ਇਹ ਸੀਗਾ ਵੀ ਇਸ ਵਾਰ ਜਿਹੜੀ ਬਾਸਮਤੀ ਆਪਾਂ ਨੂੰ ਬਹੁਤ ਹੀ ਸੋਹਣਾ ਜਿਹੜਾ ਆਪਾਂ ਨੂੰ ਭਾਅ ਵੇਖਣ ਨੂੰ ਮਿਲੂਗਾ, ਪਰ ਬਦਕਿਸਮਤੀ ਨਾਲ ਜਿਹੜਾ ਰੇਟ ਹੈ 3000 ਤੋਂ ਥੱਲੇ ਥੱਲੇ ਹੀ ਚੱਲ ਰਿਹਾ ਹੈਗਾ। ਜੇ ਹੁਣ ਆਪਾਂ 1509 ਦੀ ਗੱਲ ਕਰੀਏ ਤਾਂ 20 ਕੁ ਕੁਆਂਟਲ ਆਪਾਂ ਪ੍ਰਤੀ ਏਕੜ ਦੇ ਹਿਸਾਬ ਨਾਲ ਲਾਈਏ, ਜੇ 2900 ਨੂੰ ਵੀ ਲੱਗਦੀ ਆ ਤਾਂ ਆਪਣੀ 58 ਤੋਂ ਲੈ ਕੇ 60 ਕੁ ਹਜ਼ਾਰ ਦੇ ਵਿੱਚ ਵਿੱਚ ਹੈ ਜਿਹੜੀ ਆਪਾਂ ਨੂੰ ਕਿੱਲੇ ਦੇ ਵਿੱਚੋਂ ਨਿਕਲਦੀ ਹੈਗੀ। ਤੇ ਉਹਦੇ ਨਾਲ ਤਾਂ ਜੇ ਦੇਖੀਏ ਆਪਾਂ ਜੋ ਪਰਮਲ ਝੋਨਾ ਹੈ, ਮੋਟਾ ਝੋਨਾ 75 ਤੋਂ 80 ਹਜ਼ਾਰ ਦੇ ਵਿੱਚ ਹੋ ਜਾਂਦਾ ਹੈ। ਇਸ ਕਰਕੇ ਮੈਨੂੰ ਲੱਗਦਾ ਨਹੀਂ ਹੈਗਾ ਵੀ ਬਾਸਮਤੀ ਦੇ ਵਿੱਚ ਵੀ ਇਸ ਵਾਰ ਜ਼ਿਆਦਾ ਆਪਾਂ ਨੂੰ ਮੁਨਾਫਾ ਦੇਖਣਾ ਪਊਗਾ। ਹੋ ਸਕਦਾ ਹੈ ਵੀ ਹੁਣ ਸ਼ੁਰੂਆਤੀ ਸੀਜ਼ਨ ਦੇ ਵਿੱਚ ਰੇਟ ਡਾਊਨ ਹੋਵੇ, ਅਗਲੇ ਮਹੀਨੇ ਜਾਂ ਡੇਢ ਮਹੀਨੇ ਤੱਕ ਹੋ ਸਕਦਾ ਵੀ ਰੇਟ ਉਹ ਸਾਲ ਦੇ ਵਿੱਚ ਆ ਜੇ। ਵੈਸੇ ਸੰਗਰੂਰ ਮੰਡੀ ਦੇ ਵਿੱਚ ਤਾਂ 26 ਤੋਂ ਲੈ ਕੇ 28-2900 ਰੁਪਏ ਕੁਆਂਟਲ ਦੇ ਹਿਸਾਬ ਨਾਲ ਹੀ ਜਿਹੜੀ ਬਾਸਮਤੀ ਆਪਾਂ ਨੂੰ ਰੇਟ ਵੇਖਣ ਨੂੰ ਮਿਲ ਰਿਹਾ ਹੈਗਾ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।